ਅੱਜ ਅਸੀਂ ਸੁਣਾਂਗੇ ਸਾਖੀ ਸ੍ਰੀ guru nanak dev ji ਦੇ ਅਵਤਾਰ ਧਾਰਨ ਦੀ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਇੱਕ ਦਿਨ ਦਰਬਾਰ ਸਜਾਇਆ ਹੋਇਆ ਸੀ। ਉਸ ਦਰਬਾਰ ਵਿੱਚ ਭਾਈ ਬੁੱਢਾ ਜੀ, ਹੋਰ ਪੁਰਾਤਨ ਸਿੱਖ ਅਤੇ ਕਈ ਸਰੋਤੇ ਬੈਠੇ ਹੋਏ ਸਨ। ਸਭ ਬੜੀ ਸ਼ਰਧਾ ਨਾਲ gurbani ਅਤੇ ਸਾਖੀਆਂ ਸੁਣ ਰਹੇ ਸਨ। ਉਸ ਸਮੇਂ ਭਾਈ ਪੈੜਾ ਮੋਖਾ, ਜੋ ਇਤਿਹਾਸ ਲਿਖਣ ਵਾਲੇ ਸਨ, guru nanak dev ji ਦੇ ਜਨਮ ਦੀ ਸਾਖੀ ਲਿਖਣ ਲੱਗੇ। ਉਹਨਾਂ ਨੇ ਲਿਖਿਆ, ਸੰਮਤ 1526 ਦੀ ਕੱਤਕ ਮਾਸ ਦੀ ਪੂਰਨਮਾਸ਼ੀ ਨੂੰ ਅੱਧੀ ਰਾਤ ਤੋਂ ਇੱਕ ਘੜੀ ਬਾਅਦ ਅਨੁਰਾਧਾ ਨਕਸ਼ਤਰ ਦੇ ਸ਼ੁਭ ਸਮੇਂ ਵਿੱਚ ਰਾਏ ਭੋਇ ਦੀ ਤਲਵੰਡੀ, ਜਿਸ ਨੂੰ ਅੱਜਕੱਲ੍ਹ ਨਨਕਾਣਾ ਸਾਹਿਬ ਕਿਹਾ ਜਾਂਦਾ ਹੈ, ਕਾਲੂ ਬੇਦੀ ਦੇ ਘਰ ਮਾਤਾ ਤ੍ਰਿਪਤਾ ਦੀ ਕੁੱਖੋਂ ਸ੍ਰੀ guru nanak dev ji ਨੇ ਜਨਮ ਲਿਆ। ਕਾਲੂ ਬੇਦੀ ਜੀ ਨੂੰ ਜਦੋਂ ਜਨਮ ਮਿਲਣ ਦੀ ਖਬਰ ਮਿਲੀ ਤਾਂ ਉਹ ਬਹੁਤ ਖੁਸ਼ ਹੋਏ। ਉਹਨਾਂ ਨੇ ਤੁਰੰਤ ਆਪਣੇ ਘਰ ਦੇ ਪੁਰੋਹਿਤ ਹਰਦਿਆਲ ਨੂੰ ਯਾਦ ਕੀਤਾ। ਹਰਦਿਆਲ ਸਿਰਫ ਪੁਰੋਹਿਤ ਹੀ ਨਹੀਂ, ਸਗੋਂ ਕਾਲੂ ਜੀ ਦੇ ਕੁੱਲ ਦਾ ਗੁਰੂ ਵੀ ਸੀ। ਕਾਲੂ ਜੀ ਉਸ ਦੇ ਘਰ ਗਏ ਤੇ ਮੱਥਾ ਟੇਕਿਆ। ਪੁਰੋਹਿਤ ਹਰਦਿਆਲ ਜੀ ਨੇ ਪੁੱਛਿਆ, ਕਾਲੂ ਜੀ, ਇਸ ਵੇਲੇ ਕਿਉਂ ਆਏ ਹੋ? ਕਾਲੂ ਜੀ ਨੇ ਨਿਮਰਤਾ ਨਾਲ ਕਿਹਾ, ਮੇਰੇ ਘਰ ਪੁੱਤਰ ਨੇ ਜਨਮ ਲਿਆ ਹੈ, ਤੁਸੀਂ ਕਿਰਪਾ ਕਰਕੇ ਆ ਕੇ ਉਸ ਦੀ ਜਨਮ ਪੱਤਰੀ ਲਿਖੋ। ਪੁਰੋਹਿਤ ਜੀ ਨੇ ਕਿਹਾ, ਮੈਂ ਪਹਿਲੇ ਪੂਜਾ ਕਰ ਲਵਾਂ, ਫਿਰ ਆਉਂਦਾ ਵਾਂ, ਤੁਸੀਂ ਘਰ ਚੱਲੋ। ਕਾਲੂ ਜੀ ਘਰ ਆ ਗਏ। ਕੁਝ ਸਮੇਂ ਬਾਅਦ ਜਦੋਂ ਸਵੇਰੇ 5 ਘੜੀਆਂ ਦਿਨ ਚੜ੍ਹ ਗਿਆ ਤਾਂ ਪੁਰੋਹਿਤ ਹਰਦਿਆਲ ਕਾਲੂ ਜੀ ਦੇ ਘਰ ਆਏ। ਉਹਨਾਂ ਨੇ ਕਾਲੂ ਜੀ ਨੂੰ ਆਸ਼ੀਰਵਾਦ ਦਿੱਤਾ। ਕਾਲੂ ਜੀ ਨੇ ਪੁਰੋਹਿਤ ਨੂੰ ਅੰਦਰ ਲੈ ਕੇ ਜਾ ਬਿਠਾਇਆ, ਸਾਫ਼ ਸੁਥਰਾ ਬਿਸਤਰਾ ਵਿਛਾ ਦਿੱਤਾ। ਪੁਰੋਹਿਤ ਜੀ ਨੇ ਕਿਹਾ, ਕਾਗਜ਼, ਕੇਸਰ, ਚਾਵਲ ਅਤੇ ਗੁੜ ਲਿਆਓ। ਕਾਲੂ ਜੀ ਇਹ ਸਾਰਾ ਸਮਾਨ ਥਾਲੀ ਵਿੱਚ ਲੈ ਆਏ। ਪੁਰੋਹਿਤ ਜੀ ਨੇ ਪੁੱਛਿਆ, ਬਾਲਕ ਕਿਹੜੇ ਸ਼ਬਦ ਨਾਲ ਜਨਮਿਆ ਸੀ ਅਤੇ ਕਿਹੜੇ ਸਮੇਂ ਜਨਮ ਹੋਇਆ? ਕਾਲੂ ਜੀ ਨੇ ਕਿਹਾ, ਮੈਨੂੰ ਇਹ ਪਤਾ ਹੈ ਕਿ ਅੱਧੀ ਰਾਤ ਤੋਂ ਇੱਕ ਘੜੀ ਬਾਅਦ ਜਨਮ ਹੋਇਆ ਸੀ, ਪਰ ਸ਼ਬਦ ਬਾਰੇ ਮੈਂ ਕੁਝ ਨਹੀਂ ਜਾਣਦਾ। ਤਾਂ ਪੁਰੋਹਿਤ ਨੇ ਕਿਹਾ, ਦਾਈ ਨੂੰ ਬੁਲਾਓ। ਦਾਈ ਆਈ। ਪੁਰੋਹਿਤ ਜੀ ਨੇ ਪੁੱਛਿਆ, ਬਾਲਕ ਕਿਹੜੇ ਸ਼ਬਦ ਨਾਲ ਜਨਮਿਆ ਸੀ? ਦਾਈ ਨੇ ਬੜੀ ਹੈਰਾਨੀ ਨਾਲ ਕਿਹਾ, ਪੰਡਤ ਜੀ, ਮੈਂ ਬਹੁਤ ਬੱਚੇ ਜਨਮਦੇ ਦੇਖੇ ਹਨ, ਪਰ ਇਹੋ ਜਿਹਾ ਬਾਲਕ ਮੈਂ ਕਦੇ ਨਹੀਂ ਵੇਖਿਆ। ਇਹ ਬਹੁਤ ਅਨੋਖਾ ਹੈ।
ਪੁਰੋਹਿਤ ਜੀ ਨੇ ਕਿਹਾ, “ਇਹ ਬਾਲਕ 27 ਨਕਸ਼ਤਰਾਂ ਵਾਲਾ ਜਨਮਿਆ ਹੈ। ਜੇ ਰਾਤ ਦੇ ਪਹਿਲੇ ਪਹਿਰ ਵਿੱਚ ਜਨਮਿਆ ਹੁੰਦਾ ਤਾਂ ਧਨਵਾਨ ਬਣਦਾ, ਪਰ ਕਿਉਂਕਿ ਇਹ ਰਾਤ ਦੇ ਆਖਰੀ ਪਹਿਰ ਵਿੱਚ ਜਨਮਿਆ ਹੈ, ਇਸ ਲਈ ਇਸ ਦੇ ਸਿਰ ਉੱਤੇ ਛਤਰ ਫਿਰੇਗਾ। ਇਹ ਬਹੁਤ ਮਹਾਨ ਬਣੇਗਾ।” ਫਿਰ ਪੁਰੋਹਿਤ ਜੀ ਨੇ ਕਾਲੂ ਜੀ ਨੂੰ ਕਿਹਾ, “ਮੈਨੂੰ ਬਾਲਕ ਦੇ ਦਰਸ਼ਨ ਕਰਾਓ।” ਮਾਤਾ ਤ੍ਰਿਪਤਾ ਨੇ ਕਿਹਾ, “ਬਹੁਤ ਠੰਢ ਹੈ, ਮੈਂ ਬਾਲਕ ਨਹੀਂ ਦੇ ਸਕਦੀ।” ਪੁਰੋਹਿਤ ਜੀ ਨੇ ਕਿਹਾ, “ਕੋਈ ਗੱਲ ਨਹੀਂ, ਜੇ ਕੁਝ ਹੋਇਆ ਤਾਂ ਮੈਂ ਜ਼ਿੰਮੇਵਾਰ ਹੋਵਾਂਗਾ।” ਬੱਚੇ ਨੂੰ ਕੱਪੜਿਆਂ ਵਿੱਚ ਲਪੇਟ ਕੇ ਲਿਆਂਦਾ ਗਿਆ। ਜਿਵੇਂ ਹੀ ਪੁਰੋਹਿਤ ਜੀ ਨੇ ਬਾਲਕ ਨੂੰ ਵੇਖਿਆ, ਉਹ ਖੜ੍ਹੇ ਹੋ ਗਏ ਅਤੇ ਦੋਵੇਂ ਹੱਥ ਜੋੜ ਕੇ ਨਮਸਕਾਰ ਕੀਤੀ। ਉਹਨਾਂ ਨੇ ਕਿਹਾ, “ਇਹ ਬਾਲਕ ਸਧਾਰਨ ਨਹੀਂ, ਇਹ ਬਹੁਤ ਮਹਾਨ ਹੈ।” 13 ਦਿਨਾਂ ਬਾਅਦ ਪੁਰੋਹਿਤ ਫਿਰ ਆਏ। ਉਸ ਦਿਨ ਬਾਲਕ ਨੂੰ ਚੋਲਾ ਪਹਿਨਾਇਆ ਗਿਆ ਅਤੇ ਉਸ ਦਾ ਨਾਮ ਰੱਖਿਆ ਗਿਆ Nanak Nirankari. ਕਾਲੂ ਜੀ ਨੇ ਕਿਹਾ, “ਇਹ ਨਾਮ ਤਾਂ ਹਿੰਦੂ ਅਤੇ ਮੁਸਲਮਾਨ ਦੋਹਾਂ ਦਾ ਸਾਂਝਾ ਹੈ।” ਪੁਰੋਹਿਤ ਜੀ ਨੇ ਕਿਹਾ, “ਇਹ ਕੋਈ ਆਮ ਬਾਲਕ ਨਹੀਂ। ਸ਼੍ਰੀ ਰਾਮ ਅਤੇ ਸ਼੍ਰੀ ਕ੍ਰਿਸ਼ਨ ਨੂੰ ਸਿਰਫ ਹਿੰਦੂ ਪੂਜਦੇ ਹਨ, ਪਰ ਇਸ ਬਾਲਕ ਨੂੰ ਹਿੰਦੂ ਅਤੇ ਮੁਸਲਮਾਨ ਦੋਵੇਂ ਪੂਜਣਗੇ।” ਉਹਨਾਂ ਨੇ ਅੱਗੇ ਕਿਹਾ, “ਇਸ ਦਾ ਨਾਮ ਧਰਤੀ, ਆਕਾਸ਼ ਅਤੇ ਹਰ ਥਾਂ ਫੈਲ ਜਾਵੇਗਾ। ਇਹ ਸਿਰਫ ਇੱਕ ਨਿਰੰਕਾਰ ਨੂੰ ਜਪੇਗਾ ਅਤੇ ਸਾਰੀ ਦੁਨੀਆ ਨੂੰ ਵੀ ਇੱਕ ਨਿਰੰਕਾਰ ਨਾਲ ਹੀ ਜੋੜੇਗਾ। ਇਹ ਸੰਸਾਰ ਦੇ ਉਧਾਰ ਲਈ ਆਇਆ ਹੈ।” ਇਹ ਕਹਿ ਕੇ ਪੁਰੋਹਿਤ ਜੀ ਆਪਣੇ ਘਰ ਚਲੇ ਗਏ। ਕਾਲੂ ਬੇਦੀ ਜੀ ਇਹ ਸਭ ਸੁਣ ਕੇ ਬਹੁਤ ਖੁਸ਼ ਹੋਏ। ਉਹਨਾਂ ਨੇ ਦਾਨ ਦਿੱਤਾ। ਘਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਸਾਰਾ ਪਰਿਵਾਰ ਆਨੰਦ ਵਿੱਚ ਸੀ। ਮਾਤਾ ਤ੍ਰਿਪਤਾ ਨੂੰ ਸਾਰੀਆਂ ਇਸਤਰੀਆਂ ਵਧਾਈਆਂ ਦੇ ਰਹੇ ਸਨ। ਮਾਤਾ ਤ੍ਰਿਪਤਾ ਨੇ ਸਭ ਨੂੰ ਆਸ਼ੀਰਵਾਦ ਦਿੱਤਾ।